shiromani akali dal ਮੁਰਦਾਬਾਦ, shiromani akali dal।
ਥੋੜਾ ਪਿੱਛੇ ਆਇਆ, ਪਿੱਛੇ ਆਇਆ, ਨਾਲ ਹੋਇਆ।
ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਪਹੁੰਚੇ ਅੱਜ shiromani akali dal ਦੇ ਪ੍ਰਧਾਨ ਸੁਖਬੀਰ ਬਾਦਲ ਨੂੰ ਉਸ ਵੇਲੇ ਵਿਰੋਧ ਦਾ ਸਾਹਮਣਾ ਕਰਨਾ ਪਿਆ, ਜਦੋਂ ਪਿੰਡ ਲੋਹਾਰਾ ਦੇ ਨੇੜੇ ਕੁਝ ਜਥੇਬੰਦੀਆਂ ਦੇ ਵੱਲੋਂ ਸੁਖਬੀਰ ਬਾਦਲ ਦੇ ਕਾਫਲੇ ਨੂੰ ਕਾਲੀਆਂ ਝੰਡੀਆਂ ਵਿਖਾ ਕੇ ਇਸ ਦਾ ਵਿਰੋਧ ਕੀਤਾ ਗਿਆ। ਇੱਥੇ ਹੀਰਾ ਸਿੰਘ ਗਾਬੜੀਆ ਦੇ ਹੱਕ 'ਚ ਪ੍ਰਚਾਰ ਕਰਨ ਲਈ ਸੁਖਬੀਰ ਬਾਦਲ ਪਹੁੰਚੇ ਹੋਏ ਸਨ ਅਤੇ ਇਸ ਦੌਰਾਨ ਉਹਨਾਂ ਦੇ ਕਾਫਲੇ ਅੱਗੇ ਕੁਝ ਲੋਕਾਂ ਨੇ ਕਾਲੀਆਂ ਝੰਡੀਆਂ ਵਿਖਾਈਆਂ। ਇਸ ਦੌਰਾਨ ਸੁਖਬੀਰ ਬਾਦਲ ਦਾ ਕਾਫਲਾ ਉੱਥੋਂ ਤੇਜ਼ ਰਫ਼ਤਾਰ ਦੇ ਨਾਲ ਅੱਗੇ ਨਿਕਲ ਗਿਆ। ਹਾਲਾਂਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਅਕਾਲੀ ਦਲ ਇਸ ਤੇ ਵਿਰੋਧੀ ਪਾਰਟੀਆਂ ਤੇ ਇਲਜ਼ਾਮ ਲਗਾਉਂਦਾ ਵਿਖਾਈ ਦੇ ਰਿਹਾ ਹੈ। ਅਕਾਲੀ ਦਲ ਦੇ ਬੁਲਾਰੇ ਗੁਰਦੀਸ਼ ਗੋਸ਼ਾ ਨੇ ਕਿਹਾ ਕਿ ਸੁਖਬੀਰ ਬਾਦਲ ਨੂੰ ਲੁਧਿਆਣਾ ਦੇ ਵਿੱਚ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਇਸ ਤੋਂ ਡਰ ਕੇ ਬੈਂਸ ਭਰਾਵਾਂ ਦੇ ਵੱਲੋਂ, ਜਿਨ੍ਹਾਂ ਨੇ ਆਪਣੇ ਹਲਕਿਆਂ ਦੇ ਵਿੱਚ ਕੁਝ ਨਹੀਂ ਕੀਤਾ, ਉਹਨਾਂ ਨੇ ਆਪਣੇ ਚਮਚਿਆਂ ਤੋਂ ਇਸ ਦਾ ਵਿਰੋਧ ਕਰਵਾਇਆ।
ਅੱਜ ਜਿਹੜਾ ਹਲਕਾ ਸਾਊਥ 'ਚ ਸਰਦਾਰ sukhbir singh badal ਸਾਹਿਬ ਆਏ, ਮੈਂ ਸਮਝਦਾ ਕਿ ਲੋਕਾਂ ਦੇ ਵਿੱਚ ਬੜਾ ਚਾਅ ਹੈ। ਹਰ ਜਗ੍ਹਾ ਤੇ ਸਰਦਾਰ sukhbir singh badal ਸਾਹਿਬ ਨੂੰ ਬੁਲਾ ਰਹੇ ਆ, ਕਿਉਂਕਿ shiromani akali dal ਦੀ ਚੜ੍ਹਤ ਨੂੰ ਦੇਖ ਕੇ ਵਿਰੋਧੀ ਦਲ ਘਬਰਾਏ ਹੋਏ ਆ। ਤੇ ਜਦੋਂ ਸਾਊਥ ਹਲਕੇ 'ਚ ਪਹੁੰਚੇ, ਬੈਂਸ ਕੋਲੋਂ ਦੱਸਣ ਨੂੰ ਤਾਂ ਕੁਝ ਹੈ ਨਹੀਂ ਸੀਗਾ। ਆ ਬੈਂਸ ਬ੍ਰਦਰਾਂ ਨੇ ਦੋਨੋਂ ਹਲਕਿਆਂ ਦਾ ਸੱਤਿਆਨਾਸ਼ ਕਰਤਾ ਤੇ ਅੱਜ ਉਹਨਾਂ ਨੇ ਉੱਥੇ ਵਿਰੋਧ ਕਿਸਾਨੀ ਰੂਪ ਦੇ ਵਿੱਚ ਵਿਰੋਧ ਕਰਾਉਣ ਦੀ ਕੋਸ਼ਿਸ਼ ਕੀਤੀ, ਜਦਕਿ ਇੱਦਾਂ ਨਹੀਂ ਹੈ। ਬੈਂਸ ਦੇ ਆਪਣੇ ਚਮਚੇ ਸੀਗੇ ਤੇ ਮੈਂ ਇਸ ਗੱਲ ਦੀ ਨਿੰਦਾ ਕਰਦਾ, ਆਪਣੇ ਕੰਮ ਦੱਸਣ ਨੂੰ ਨਹੀਂ ਹੈਗੇ, ਪਰ ਇਹ ਵਿਰੋਧ ਕਰਾ ਕੇ ਆਪਣੇ ਨੂੰ ਪਤਾ ਕਿ 10 ਬੰਦੇ ਸਿਰਫ ਵਿਰੋਧ ਲਈ ਉਹਨਾਂ ਨੇ ਭੇਜੇ। ਬੈਂਸ ਸਾਹਿਬ ਨੂੰ ਮੈਂ ਕਹਿਣਾ ਚਾਹੁੰਦਾ ਵੀ ਬੈਂਸ ਸਾਹਿਬ, ਆਪਣਾ ਇੱਕ ਵਾਈਟ ਪੇਪਰ ਜਾਰੀ ਕਰੋ, ਜਦ ਪਤਾ ਲੱਗੇ ਕਿ ਤੁਸੀਂ ਹਲਕੇ ਵਾਸਤੇ ਕੀ ਵਿਕਾਸ ਕਰਾਇਆ। ਇੱਦਾਂ ਦੀਆਂ ਕੋਝੀਆਂ ਹਰਕਤਾਂ ਨਾ ਕਰੋ।
ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ, ਮੁੱਖ ਮੰਤਰੀ ਗਾਇਬ, ਪਾਰਟੀ ਦੇ ਲੀਡਰ ਲੁੱਟਣ ਤੇ ਲੱਗੇ, ਇੱਕ ਇੱਟ ਨਹੀਂ ਲੱਗੀ। ਤੁਸੀਂ ਯਾਦ ਕਰੋ shiromani akali dal ਦੇ ਰਾਜ ਦੇ ਦੌਰਾਨ ਕਿਵੇਂ ਚਾਰੋਂ ਤਰਫ ਡਿਵੈਲਪਮੈਂਟ ਚੱਲਦੀ ਸੀ, ਗਰੀਬ ਦੀ ਬਾਂਹ ਫੜੀ ਜਾਂਦੀ ਸੀ, ਮੁੱਖ ਮੰਤਰੀ ਜਨਤਾ ਚਾਹੁੰਦੇ ਸੀ, ਤੁਹਾਡੀਆਂ ਗੱਲਾਂ ਸੰਗਤ ਦਰਸ਼ਨ ਕਰਕੇ ਸਮੱਸਿਆ ਹੱਲ ਕਰਦੇ ਸੀ, ਪਰ ਅੱਜ ਤੱਕ ਕੁਝ ਵੀ ਨਹੀਂ ਹੈ। ਹੁਣ ਫੈਸਲੇ ਦੀ ਘੜੀ ਆਈ ਹੈ ਕਿ ਆਪਾਂ ਅਗਲੇ 5 ਸਾਲ ਬਰਬਾਦ ਕਰਨੇ ਹੈ ਕਿ ਨਹੀਂ। ਜੇ ਸਹੀ ਮਾਇਨੇ ਤੇ ਬਚਾਉਣਾ ਤੇ shiromani akali dal ਆਪਣੀ ਪਾਰਟੀ ਹੈ। ਤਿੰਨ ਪਾਰਟੀਆਂ ਜਿਹੜੀਆਂ ਦਾਅਵਾ ਕਰ ਰਹੀਆਂ ਇਲੈਕਸ਼ਨ 'ਚ, ਤਿੰਨਾਂ ਚੋਂ ਕੱਲੀ ਇੱਕ ਪੰਜਾਬ ਦੀ ਪਾਰਟੀ ਹੈ shiromani akali dal. ਆਮ ਆਦਮੀ ਪਾਰਟੀ ਨੂੰ ਹੁਕਮ ਦਿੱਲੀੋਂ ਆਉਣਾ, ਕਾਂਗਰਸ ਨੂੰ ਦਿੱਲੀ ਆਉਣਾ, ਬੀਜੇਪੀ ਨੂੰ ਦਿੱਲੀ ਆਉਣਾ। ਤੇ ਤੁਸੀਂ ਇੱਕ ਗੱਲ ਜਾਣਦੇ ਹੋ ਕਿ ਜੋ ਸਹੂਲਤਾਂ ਗਰੀਬ ਨੂੰ, ਕਿਸਾਨ ਨੂੰ, ਮਜ਼ਦੂਰ ਨੂੰ, ਕਿਸੇ ਨੂੰ ਮਿਲੀ ਹੈ, ਕੱਲੀ ਅਕਾਲੀ ਦਲ ਦੇ ਦੌਰਾਨ ਹੀ ਮਿਲੀ ਹੈ ਤੇ ਅਕਾਲੀ ਦਲ ਨੇ ਸ਼ੁਰੂ ਕੀਤੀ ਹੈ। ਅੱਜ ਜਿਹੜਾ ਜ਼ਿਕਰ ਕਰ ਰਹੇ ਸੀ, ਨੀਲੇ ਕਾਰਡ ਕੱਟ ਤੇ ਨੀਲੇ ਕਾਰਡ ਬਣਾਏ shiromani akali dal ਨੇ। ਅੱਜ ਜਿਹੜੀ ਕਿਸਾਨੀ ਸੰਘਰਸ਼ ਚੱਲ ਰਿਹਾ, ਪਹਿਲੇ ਦੇਸ਼ ਵਿੱਚ ਐਮਐਸਪੀ ਨਹੀਂ ਹੁੰਦੀ ਸੀ, shiromani akali dal ਨੇ ਸੰਘਰਸ਼ ਕਰਕੇ ਉਦੋਂ ਐਮਐਸਪੀ ਲਾਗੂ ਕਰਾਈ। ਆਪਣੇ ਮਨ 'ਚ ਡਰ ਹੈ ਕਿ ਮੰਡੀਆਂ ਖੁੱਲ ਜਾਣਗੀਆਂ, ਆ ਸਾਰੀਆਂ ਹੀ ਮੰਡੀਆਂ ਅਕਾਲੀ ਦਲ ਬਾਦਲ ਸਾਹਿਬ ਨੇ ਬਣਾਈਆਂ ਸ਼ੁਰੂ ਕੀਤੀਆਂ। ਜੇ ਤੁਹਾਡੇ ਇੱਥੇ ਸ਼ਗਨ ਪੈਨਸ਼ਨ, 200 ਯੂਨਿਟ ਬਿਜਲੀ ਦੇ ਮਾਫ, ਸਾਰੇ ਸ਼ੁਰੂਆਤ ਬਾਦਲ ਸਾਹਿਬ ਦੀ ਹੈ। ਹੁਣ ਅਸੀਂ 13 ਪੁਆਇੰਟ ਪ੍ਰੋਗਰਾਮ ਲੈ ਕੇ ਆਏ ਹਾਂ। ਪਹਿਲੀ ਗੱਲ ਤਾਂ ਮੈਂ ਤੁਹਾਨੂੰ ਅੱਜ ਗਰੰਟੀ ਦਿੰਦਾ, ਜਦੋਂ ਸਰਕਾਰ ਬਣ ਗਈ ਸਾਰਿਆਂ ਦੇ ਇੱਕ ਮਹੀਨੇ 'ਚ ਕੈਂਪ ਲਾ ਕੇ ਜਿਹਦੇ ਨੀਲੇ ਕਾਰਡ ਨਹੀਂ ਬਣੇ ਫਿਰ ਤੋਂ ਬਣਾਏ ਜਾਣਗੇ। ਦੂਜੀ ਗੱਲ, ਜਿਹੜੇ ਪਰਿਵਾਰਾਂ ਦੇ ਨੀਲੇ ਕਾਰਡ ਬਣ ਗਏ, ਬਣ ਜਾਣਗੇ, ਉਸ ਪਰਿਵਾਰ ਦੀ ਜਿਹੜੀ ਮੁੱਖ ਔਰਤ ਹੈ ਜਿਹਦੇ ਘਰ ਚਲਾਉਂਦੀ ਹੈ, 2000 ਰੁਪਏ ਮਹੀਨੇ ਦੀ ਸਕੀਮ ਅਸੀਂ ਮਾਤਾ ਖੀਵੀ ਸਕੀਮ ਸ਼ੁਰੂ ਕਰਾਂਗੇ। 2000 ਰੁਪਏ ਮਹੀਨਾ ਮਤਲਬ 24,000 ਰੁਪਏ ਸਾਲ ਦਾ ਉਹ ਖਾਤੇ ਚ ਆਊਗਾ। ਬਿਜਲੀ ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸਸਤੀ ਕਰਕੇ ਦਊਂਗਾ। 400 ਯੂਨਿਟ ਮਹੀਨੇ ਦੇ ਸਾਰਿਆਂ ਵਾਸਤੇ, ਐਸਸੀ, ਬੀਸੀ, ਜਨਰਲ ਸਾਰਿਆਂ ਵਾਸਤੇ 400 ਯੂਨਿਟ ਮਹੀਨੇ ਦੇ, ਮਤਲਬ 800 ਯੂਨਿਟ 2 ਮਹੀਨੇ ਦੇ ਬਿੱਲ ਚੋਂ ਪਹਿਲੇ ਕੱਟੇ ਜਾਣਗੇ, ਉਹਦੇ ਬਾਅਦ ਫਿਰ ਬਿੱਲ ਆਊਗਾ। ਅਸੀਂ ਪਹਿਲੇ ਹੈਲਥ ਇੰਸ਼ੋਰੈਂਸ ਕੀਤੀ ਸੀ, ਅਸੀਂ ਪਹਿਲੇ ਹੈਲਥ ਇੰਸ਼ੋਰੈਂਸ ਕੀਤੀ ਸੀ, ਮੈਡੀਕਲ ਇੰਸ਼ੋਰੈਂਸ ਕੀਤੀ ਸੀ, ਬੜਾ ਕਾਮਯਾਬ ਸੀ, ਪਰ ਇਹਨਾਂ ਨੇ ਕਾਂਗਰਸ ਨੇ ਆ ਕੇ ਬੰਦ ਕਰਤੀ। ਹੁਣ ਅਸੀਂ 10 ਲੱਖ ਰੁਪਏ ਤੱਕ ਦਾ ਮੈਡੀਕਲ ਇੰਸ਼ੋਰੈਂਸ ਦਾ ਕਾਰਡ ਇੱਕ ਪਰਿਵਾਰ ਦਾ ਬਣਾਇਆ ਜਾਏਗਾ। ਕਿਸੇ ਵੀ ਹਸਪਤਾਲ, ਪ੍ਰਾਈਵੇਟ, ਸਰਕਾਰੀ, ਸੀਐਮਸੀ, ਡੀਐਮਸੀ ਜਾਂ ਕਿਤੇ ਵੀ 10 ਲੱਖ ਰੁਪਏ ਤੱਕ ਇਲਾਜ, ਟੈਸਟ, ਦਵਾਈਆਂ ਤੁਸੀਂ ਲੈ ਸਕੋਗੇ ਇੱਕ ਸਾਲ ਦੀਆਂ। ਇੱਕ ਬਹੁਤ ਵੱਡੀ ਸਕੀਮ ਸਾਡੀ ਆ ਨਵੀਂ ਹੋਣੀ ਹੈ। ਮੈਂ ਚਾਹੁੰਦਾ ਕਿ ਮੇਰੇ ਸਰਕਾਰੀ ਸਕੂਲ ਦੇ ਬੱਚੇ, ਡਾਕਟਰ ਬਣ, ਇੰਜੀਨੀਅਰ ਬਣ। ਹੋ ਕੀ ਰਿਹਾ, ਜਿੰਨੇ ਵੀ ਪ੍ਰਾਈਵੇਟ ਕਾਲਜ ਚਲੇ ਜਾਓ, ਕੋਈ ਸਰਕਾਰੀ ਸਕੂਲ ਦਾ ਬੱਚਾ ਨਹੀਂ। ਹੋ ਕੀ ਰਿਹਾ, ਵਿਚਾਰੇ 10ਵੀਂ ਦੇ ਬਾਅਦ, 12ਵੀਂ ਦੇ ਬਾਅਦ ਘਰੇ ਬਹਿ ਜਾਂਦੇ ਆ। ਅਸੀਂ ਫੈਸਲਾ ਕੀਤਾ ਕਿ ਜਿੰਨੇ ਵੀ ਪ੍ਰਾਈਵੇਟ ਕਾਲਜ ਹੈ, ਸਰਕਾਰੀ ਕਾਲਜ ਹੈ, ਹੁਣ ਭਾਵੇਂ ਮੈਡੀਕਲ ਕਾਲਜ ਹੈ, 33% ਸੀਟਾਂ ਸਰਕਾਰੀ ਸਕੂਲ ਦੇ ਪੜ੍ਹੇ ਹੋਏ ਬੱਚਿਆਂ ਵਾਸਤੇ ਰਿਜ਼ਰਵ ਕੀਤੀਆਂ ਜਾਣਗੀਆਂ। ਮੈਂ ਤੁਹਾਨੂੰ ਕਰਕੇ ਦਿਖਾਊਂਗਾ ਕਿ 5 ਸਾਲ 'ਚ ਕਿਵੇਂ ਗਰੀਬ ਡਾਕਟਰ ਬਣਦੇ, ਕਿਵੇਂ ਗਰੀਬ ਇੰਜੀਨੀਅਰ ਬਣਦੇ, ਤੇ ਜਿਹੜੇ ਸਰਕਾਰੀ ਸਕੂਲ ਦੇ ਬੱਚੇ ਐਡਮਿਸ਼ਨ ਲੈਣਗੇ, ਉਹਨਾਂ ਦੀ ਸਾਰੀ ਪੜ੍ਹਾਈ ਦਾ ਖਰਚਾ ਸਰਕਾਰ ਚੱਕੇਗੀ। ਬਹੁਤ ਆਪਣੇ ਬੱਚੇ ਅਮਰੀਕਾ, ਕੈਨੇਡਾ ਪੜ੍ਹਨ ਚਾਹੁੰਦਾ ਹੈ, ਪਰ ਵਿਚਾਰੇ ਕੋਲੇ ਸਾਧਨ ਨਹੀਂ ਪੜ੍ਹਨ ਵਾਸਤੇ। ਹੁਣ ਇਕੱਲੇ ਅਮੀਰ ਦੇ ਬੱਚੇ ਜਾਣਾ ਚਾਹੁੰਦੇ ਆ, ਜਿਹੜਾ ਗਰੀਬ ਜਾ ਨਹੀਂ ਸਕਦਾ, ਪੜ੍ਹਾਈ ਬਾਹਰ ਕਰ ਨਹੀਂ ਸਕਦਾ। ਜਾਂ ਇਕੱਲੇ ਬਾਹਰ ਨਹੀਂ, ਕਿਸੇ ਨੇ ਬੰਗਲੌਰ ਚਾਹੀਦਾ ਚੰਗਾ ਕਾਲਜ ਹੈ, ਕਿਸੇ ਨੇ ਮਹਾਰਾਸ਼ਟਰ 'ਚ ਚੰਗਾ ਕਾਲਜ ਹੈ, ਪੈਸੇ ਹੈ ਨਹੀਂ। ਸੋ ਸਟੂਡੈਂਟ ਕਾਰਡ ਸਕੀਮ ਅਸੀਂ ਲਿਆ ਰਹੇ ਨੌਜਵਾਨਾਂ ਵਾਸਤੇ, 10 ਲੱਖ ਰੁਪਏ ਤੱਕ ਦਾ। ਉਹ ਕਾਰਡ ਦੇ ਰਾਹੀਂ ਜਿੱਥੇ ਤੁਸੀਂ ਐਡਮਿਸ਼ਨ ਲੈਣੀ ਹੈ, ਉਹ ਯੂਨੀਵਰਸਿਟੀ ਨੂੰ ਪੈਸਾ ਸਿੱਧਾ ਪੰਜਾਬ ਸਰਕਾਰ ਤੋਂ ਤੁਹਾਡਾ ਚਲੇ ਜਾਊਗਾ। ਕੋਈ ਤੁਸੀਂ ਪੈਸੇ ਦੀ ਗਾਰੰਟੀ ਨਹੀਂ ਦੇਣੀ, ਕੋਈ ਤੁਸੀਂ ਵਿਆਜ ਨਹੀਂ ਭਰਨਾ। ਜਦੋਂ ਨੌਕਰੀ ਲੱਗ ਜੂਗੀ, ਉਦੋਂ ਤਾਰ ਦਿਓ। ਅਸੀਂ ਚਾਹੁੰਦੇ ਕਿ ਬੱਚੇ ਆਪਣੇ ਆਪਣੇ ਪੈਰਾਂ ਤੇ ਖੜੇ ਹੋ ਸਕਣ। ਜਿੰਨੀਆਂ ਸਰਕਾਰੀ ਨੌਕਰੀਆਂ, 50% ਨੌਕਰੀਆਂ ਲੜਕੀਆਂ ਵਾਸਤੇ ਰਿਜ਼ਰਵ ਕੀਤੀਆਂ ਜਾਣਗੀਆਂ। ਮੈਂ ਚਾਹੁੰਦਾ ਕਿ ਬੇਟੀਆਂ ਆਪਣੀਆਂ ਸਰਕਾਰੀ ਨੌਕਰੀ ਤੇ ਲੱਗ ਸਕਣ। ਕਿਸਾਨੀ ਵਾਸਤੇ 10 ਰੁਪਏ ਲੀਟਰ ਡੀਜ਼ਲ ਮੁਫਤ ਕੀਤਾ ਜਾਊਗਾ। ਜਿਹੜੀਆਂ ਸਬਜ਼ੀਆਂ ਬੀਜਦੇ ਹਾਂ ਆਪਾਂ, ਦੁੱਧ ਤੇ ਐਮਐਸਪੀ ਡਿਕਲੇਅਰ ਕੀਤਾ ਜਾਊਗਾ। ਹਰ ਸਾਲ ਐਮਐਸਪੀ ਪੰਜਾਬ ਸਰਕਾਰ ਦਾ ਫਰਕ ਹੋਊਗਾ। ਤੁਸੀਂ ਆਪ ਜਾਣਦੇ ਹੋ, ਤੁਹਾਡੇ ਪਿੰਡ ਦੀ ਬਹੁਤ, ਮੈਂ ਦੇਖਿਆ ਵਿੱਚ ਆਇਆ, ਬਹੁਤ ਬੁਰਾ ਹਾਲਤ ਹੈ। ਨਾ ਇੱਥੇ ਸੀਵਰੇਜ, ਨਾ ਪੀਣ ਵਾਲਾ ਪਾਣੀ ਮਿਲਿਆ, ਸਾਰਾ ਕੁਝ ਇੱਥੇ ਗਾਇਬ ਹੈ। ਐਡਾ ਵੱਡਾ ਨਗਰ ਹੈ। ਇੱਕ ਵੱਡੀ ਗੱਲ ਵੀ ਹੈ ਕਿ ਤੁਸੀਂ ਐਮਐਲਏ ਵੀ ਇਹੋ ਜਿਹੇ ਚੁਣਦੇ ਹੋ ਜਿਹੜੇ ਸਾਰਿਆਂ ਨੇ ਪੰਗਾ ਲਈ ਰਹਿੰਦੇ ਆ। ਐਮਐਲਏ ਉਹ ਚਾਹੀਦਾ ਜਿਹੜਾ ਮਿਲ ਜੁਲ ਕੇ ਕੰਮ ਕਰਾ ਲੇ ਆਪਣੇ ਇਲਾਕੇ ਦਾ। ਉਹਨਾਂ ਦੇ ਮਨ 'ਚ ਕਹਿੰਦਾ ਮੈਂ ਆ, ਮੈਂ ਆ, ਮੈਂ ਆ, ਭਾਵੇਂ ਉਹਨਾਂ ਦਾ ਇਲਾਕਾ ਖੂਹ 'ਚ ਜਾਏ, ਪਰ ਮੈਂ ਉਹਨਾਂ ਦੇ ਵਿੱਚ ਹੈ। ਜਿਹਦੇ 'ਚ ਮੈਂ ਬਣ ਜਾਣਾ, ਪ੍ਰਮਾਤਮਾ ਮੈਂ ਕੱਢਦਾ ਉਹਨਾਂ ਦੇ, ਪ੍ਰਮਾਤਮਾ ਕੱਢਦਾ। ਉਹਨਾਂ ਦਾ ਇਰਾਦਾ ਤੁਹਾਡੀ ਸੇਵਾ ਕਰਨਾ ਨਹੀਂ, ਤੁਹਾਡੇ ਇਲਾਕੇ ਦੀ ਤਰੱਕੀ ਨਹੀਂ। ਮੈਨੂੰ ਇੰਨਾ ਦੱਸ ਦਿਓ, ਇੱਕ ਚੀਜ਼ ਡਿਵੈਲਪਮੈਂਟ ਕਰਾਈ ਹੋ? 10 ਸਾਲ ਹੋ ਗਏ, ਪਤਾ ਨਹੀਂ ਕਿੰਨੇ ਸਾਲ ਹੋ ਗਏ ਇਹਨਾਂ ਨੂੰ ਇੱਥੇ। ਉਹਨੇ ਕੰਮ ਕਰਨਾ ਹੀ ਨਹੀਂ।
ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ, ਗਾਬੜੀਆ ਸਾਹਿਬ ਬੜੇ ਪੁਰਾਣੇ ਲੀਡਰ ਹੈ, ਜਿਨ੍ਹਾਂ ਨੂੰ ਨਬਜ਼ ਪਤਾ ਹੈ, ਗਰੀਬ ਦੀ ਕੀ ਸਮੱਸਿਆ ਹੈ, ਕਿਸਾਨ ਦੀ ਕੀ ਸਮੱਸਿਆ ਹੈ, ਤੁਹਾਡੀ ਕੀ ਸਮੱਸਿਆ ਹੈ। ਇੱਥੇ ਸਕੂਲ ਬਣਨ ਵਾਲੇ, ਇੱਥੇ ਪਾਰਕ ਬਣਨ ਵਾਲੇ, ਇੱਥੇ ਸੀਵਰੇਜ ਪੈਣ ਵਾਲਾ, ਇੱਥੇ ਸਾਰੀ ਡਿਵੈਲਪਮੈਂਟ ਕਰਨ ਵਾਲੇ ਹੈ। ਆਪਣੀ ਸਰਕਾਰ ਲੈ ਕੇ ਆ ਜਾਓ, ਪੰਜਾਬ ਦੀ ਸਰਕਾਰ, ਅਕਾਲੀ ਦਲ ਦੀ ਸਰਕਾਰ ਲੈ ਕੇ ਆ ਜਾਓ। ਜੇ ਸਹੀ ਮਾਇਨੇ ਦੇ ਪੰਜਾਬ ਨੂੰ ਬਚਾਉਣਾ ਹੈ, ਕੇਜਰੀਵਾਲ ਨਹੀਂ ਬਚਾ ਸਕਦਾ ਪੰਜਾਬ ਨੂੰ, ਉਹਦਾ ਕੀ ਹੈ ਲੈਣਾ ਦੇਣਾ ਪੰਜਾਬ ਨਾਲ? ਅਖਬਾਰਾਂ 'ਚ ਆ ਜਾਊਗਾ, ਕੇਜਰੀਵਾਲ ਗਰੰਟੀ ਦਊਗਾ ਜੀ, ਕੇਜਰੀਵਾਲ ਤੀਜੀ ਗਰੰਟੀ, ਕੇਜਰੀਵਾਲ ਦੀ ਚੌਥੀ ਗਰੰਟੀ। ਤੁਸੀਂ ਬੈਂਕ ਤੋਂ ਕਰਜ਼ਾ ਲੈਣ ਜਾਂਦੇ ਹੋ ਤਾਂ ਬੈਂਕ ਵਾਲੇ ਤੁਹਾਡੀ ਗਰੰਟੀ ਮੰਗਦੇ ਆ ਕਿ ਗੁਆਂਢੀ ਦੀ ਮੰਗਦੇ ਆ? ਹੁਣ ਕੇਜਰੀਵਾਲ ਦੀ ਕੀ ਗਰੰਟੀ ਹੈ? ਨਹੀਂ ਆਊਗਾ। ਜਿਵੇਂ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਝੂਠੀ ਸਹੁੰ ਖਾ ਲਈ ਤੇ ਹੁਣ ਕਹਿੰਦਾ ਫੜ ਲਓ ਪੂਛ ਉਹਦੀ, ਉਹਦਾ ਮੁੱਖ ਮੰਤਰੀ 5 ਸਾਲ ਐਸ਼ ਕਰ ਗਿਆ। ਹੁਣ ਕੀ ਕਰ ਲੋਗੇ? 5 ਸਾਲ ਐਸ਼ ਕਰ ਗਿਆ, ਕੁਝ ਨਹੀਂ ਕਰ ਸਕਦੇ ਆਪਾਂ। ਅਗਲੇ 5 ਸਾਲ ਖਰਾਬ ਕਰਨੇ ਆ। ਅਕਾਲੀ ਦਲ, shiromani akali dal, ਜਿਉਣਾ ਮਰਨਾ ਇੱਥੇ ਅਸੀਂ।
ਬੋਲੇ ਸੋ ਨਿਹਾਲ।
ਅਸੀਂ ਕੰਮ ਕਰਕੇ ਦਿਖਾਏ ਹੈ, ਅਸੀਂ ਕੰਮ ਕਰਕੇ ਦਿਖਾਏ ਹੈ, ਅਸੀਂ ਬਿਜਲੀ ਪੂਰੀ ਕਰਕੇ ਦਿਖਾਈ ਹੈ, ਅਸੀਂ ਸੜਕਾਂ ਬਣਾ ਕੇ ਦਿਖਾਏ ਹੈ, ਅਸੀਂ ਮੁਫਤ ਬਿਜਲੀ ਕਰਕੇ ਦਿਖਾਈ ਹੈ ਟਿਊਬਵੈੱਲਾਂ ਦੀ, ਅਸੀਂ ਸ਼ਗਨ ਪੈਨਸ਼ਨ ਆਟਾ ਦਾ ਦੇ ਕੇ। ਤੁਸੀਂ ਸਾਡੇ ਚੋਣ ਪੱਤਰ ਪੁਰਾਣੇ ਪੜ੍ਹ ਲਓ, ਜਿੰਨਾ ਕੁਝ ਕਿਹਾ ਘੱਟ ਤੋਂ ਘੱਟ 95% ਅਸੀਂ ਪੂਰੇ ਕੀਤੇ ਹੈ, ਕਿਉਂਕਿ ਸਾਨੂੰ ਪਤਾ ਹੈ ਅਸੀਂ ਇੱਥੋਂ ਭੱਜ ਤਾਂ ਸਕਦੇ ਨਹੀਂ, ਅਸੀਂ ਜਿਉਣਾ ਮਰਨਾ ਇੱਥੇ। ਆ ਕਾਂਗਰਸ ਹੋਈ, ਆਮ ਆਦਮੀ ਪਾਰਟੀ ਆ, ਉਹ ਤਾਂ ਮੁੱਕਰ ਜਾਂਦੇ ਆ। ਹੁਣ 5 ਸਾਲ ਵੋਟਾਂ ਲੈ ਲਈਆਂ, ਹੁਣ ਸਾਰਾ ਕੁਝ ਕਹਿੰਦੇ ਆ, ਕਾਂਗਰਸੀ ਕਹਿੰਦੇ ਜੀ ਸਾਰਾ ਕੁਝ ਕੈਪਟਨ ਗੁਨਾਹਗਾਰ ਹੈ। ਚੰਨੀ ਕਹਿੰਦਾ ਹੁੰਦਾ ਜੀ ਕੈਪਟਨ ਨੇ ਕੀਤਾ, ਤੇ ਚੰਨੀ ਵੀ ਉਹਦੇ ਕੈਬਨਿਟ ਮੰਤਰੀ ਸੀ। ਉਦੋਂ ਜਿਹੜੀ ਐਸਸੀ ਸਕਾਲਰਸ਼ਿਪ ਬੰਦ ਕੀਤੀ ਹੈ, ਅੱਜ ਕਹਿੰਦਾ ਮੈਂ ਐਸਸੀ ਭਾਈਚਾਰੇ ਤੋਂ ਮੇਰਾ ਮੁੱਖ ਮੰਤਰੀ ਹੈ। ਮੈਂ ਚੰਨੀ ਨੂੰ ਪੁੱਛਣਾ ਚਾਹੁੰਦਾ, ਜੋ 5 ਸਾਲ ਐਸਸੀ ਸਕਾਲਰਸ਼ਿਪ ਤੁਸੀਂ ਬੰਦ ਰੱਖੀ, ਤੂੰ ਕੈਪਟਨ ਦੀ ਕੈਬਨਿਟ ਦਾ ਸੀ, ਉਦੋਂ ਕਿਉਂ ਨਹੀਂ ਭਾਈਚਾਰਾ ਯਾਦ ਆਇਆ? ਕਾਂਗਰਸ ਦੇ ਖੂਨ 'ਚ ਕਾਂਗਰਸ ਹੀ ਵਸੀ ਹੈ, ਭਾਵੇਂ ਕੁਛ ਮਰਜ਼ੀ ਹੋ ਜੇ। ਇਹਨਾਂ ਨੇ ਕੁਛ ਨਹੀਂ ਕਰਨਾ। ਹੁਣ ਆਹ ਸਾਰਾ ਕੁਝ ਕੈਪਟਨ ਦੇ ਸਿਰ ਤੇ, ਹੁਣ ਆਪਣੇ ਆਪ ਨੂੰ ਦੁੱਧ ਧੋਤਾ ਕਹਿੰਦੇ ਕਿ ਅਸੀਂ ਤਾਂ ਬੜੇ ਸਾਫ਼ ਹਾਂ। ਨਹੀਂ, ਸਾਰੇ ਇਕੱਠੇ ਹੈ। ਬਰਬਾਦ ਕਰਤਾ ਪੰਜਾਬ, ਪਿੱਛੇ ਸਿੱਟਤਾ ਪੰਜਾਬ। ਤੁਸੀਂ ਲੁਧਿਆਣਾ ਦੇਖ ਲਓ, ਇੱਕ ਇੱਟ ਲੱਗੀ ਹੋਈ 5 ਸਾਲਾਂ 'ਚ। ਤੇ ਸਾਡੇ ਟਾਈਮ 'ਚ ਲਗਾਤਾਰ ਕਿਤੇ ਨਾ ਕਿਤੇ ਸੜਕ ਬਣ ਰਹੀ ਹੈ, ਕਿਤੇ ਨਾ ਕਿਤੇ ਕੋਈ ਚੀਜ਼ ਬਣ ਰਹੀ ਹੈ। ਹਾਈਵੇ ਤੁਸੀਂ ਦੇਖੋ, ਅੱਜ ਤੁਸੀਂ ਇੰਨਾ ਦੇਖ ਲਓ, ਤੁਸੀਂ ਲੁਧਿਆਣੇ ਵਾਲੇ ਜਲੰਧਰ ਜਾਂਦੇ ਹੋ ਇੱਥੋਂ, ਔਰ ਦੂਜੇ ਬਾਈਪਾਸ ਤੁਸੀਂ ਚੰਡੀਗੜ੍ਹ ਜਾਂਦੇ ਹੋ, ਪਟਿਆਲੇ ਜਾਂਦੇ ਹੋ, ਤੁਹਾਨੂੰ ਪਤਾ ਕਿ ਹੁਣ ਸੌਖਾ ਜ਼ਿੰਦਗੀ ਤਾਂ ਹੋ ਗਈ, ਸੜਕਾਂ ਕਿਹੋ ਜਿਹੀਆਂ ਬਣ ਗਈਆਂ, ਏਅਰਪੋਰਟ ਬਣ ਕੇ ਬਾਹਰ ਜਾਣਾ ਤੁਹਾਡੇ ਮੋਹਾਲੀ ਤੋਂ ਜਾ ਸਕਦੇ ਹੋ। ਬਿਜਲੀ ਪਹਿਲੇ ਕੋਈ ਇਨਵਰਟਰ ਇਨਸੂਟਰ ਸਾਰੇ ਹੀ ਕੱਢਦੇ ਸੀ ਘਰੋਂ, ਹੁਣ ਇਹਨਾਂ ਨੇ ਫਿਰ ਤੋਂ ਬਿਜਲੀ ਘਾਟਾ ਹੋਣ ਲੱਗ ਗਿਆ। ਕਿਉਂ ਹੋਣ ਲੱਗ ਗਿਆ? ਕਿਉਂਕਿ 700 ਮੈਗਾਵਾਟ ਬਿਜਲੀ ਹਰ ਸਾਲ ਡਿਮਾਂਡ ਵੱਧਦੀ ਹੈ।
ਕਿਉਂਕਿ ਨਵੇਂ ਲੋਕੀ ਘਰ ਪਾ ਰਹੇ ਆ, ਕੋਈ ਏਸੀ ਪਾ ਰਹੇ, ਵਧਾ ਰਹੇ ਆ, ਦੁਕਾਨਾਂ ਫੈਕਟਰੀਆਂ ਲੱਗ ਰਹੀਆਂ। 700 ਹਰ ਸਾਲ ਡਿਮਾਂਡ ਵੱਧ ਜਾਂਦੀ ਹੈ। 5 ਸਾਲ ਦਾ ਮਤਲਬ 3500 ਮੈਗਾਵਾਟ ਬਿਜਲੀ ਵੱਧ ਗਈ ਡਿਮਾਂਡ। ਇੱਕ ਯੂਨਿਟ ਨਹੀਂ ਲਾਇਆ ਨਵਾਂ, ਘਟਣਾ ਹੀ ਹੈ ਫਿਰ ਤਾਂ। ਆ ਕੋਲੇ ਕਾਲੇ ਕਰਕੇ ਨਹੀਂ ਹੈ, ਆ ਤਾਂ ਇਹਨਾਂ ਨੇ ਨਲਾਇਕੀ ਕਰਕੇ ਹੈ। ਇਸ ਕਰਕੇ ਮੈਂ ਜ਼ਿਆਦਾ ਸਮਾਂ ਲੈਣਾ ਕਿ ਅੱਜ ਬਹੁਤ ਪ੍ਰੋਗਰਾਮ ਹੈ। ਗਾਵੜੀਆ ਸਾਹਿਬ ਸਕੂਲ ਤਾਂ ਵਧੀਆ ਬਣਾ ਦਾਂਗੇ, ਗਾਵੜੀਆ ਸਾਹਿਬ ਐਮਐਲਏ ਤਾਂ ਬਣਾਓ, ਕਿ ਸਿੰਘਾਂ ਨੂੰ ਹੱਕ ਤਾਂ ਪਾਓ। ਮੈਂ ਤੁਹਾਨੂੰ ਇੰਨਾ ਦੱਸਦਾ, ਬੈਂਸਾਂ ਤੋਂ ਖਹਿੜਾ ਛੁਡਾ ਦਿਓ, ਤੁਸੀਂ ਬਚ ਜਾਓਗੇ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਤੁਹਾਨੂੰ ਸਹੀ ਦੱਸਦਾ, ਇਹਨਾਂ ਨੇ ਨਾ ਕੰਮ ਕਰਨਾ ਤੇ ਨਾ ਕੰਮ ਕਰਨ ਦੇਣਾ, ਨਾ ਇਲਾਕੇ 'ਚ ਕਿਸੇ ਲੀਡਰ ਨੂੰ ਆਉਣ ਦੇਣਾ। ਇਸ ਕਰਕੇ ਤੁਸੀਂ ਫਰਕ ਦੇਖੋਗੇ ਜਦੋਂ ਇਹਨਾਂ ਬੈਂਕਾਂ ਤੋਂ, ਬੈਂਸਾਂ ਤੋਂ ਆਜ਼ਾਦੀ ਮਿਲ ਗਈ ਨਾ, ਤੁਸੀਂ ਦੇਖੋਗੇ ਕਿਵੇਂ ਇੱਥੇ ਡਿਵੈਲਪਮੈਂਟ ਹੁੰਦੀ, ਕਿਵੇਂ ਇੱਥੇ ਇਲਾਕੇ 'ਚ ਤਰੱਕੀ ਹੁੰਦੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਭਾਵੇਂ ਸਕੂਲ ਆ।
ਕਾਂਗਰਸ ਸੇਵਾ ਦਲ ਛੱਡ ਕੇ ਅਕਾਲੀ ਦਲ ਵਿੱਚ ਸ਼ਾਮਲ ਹੋਣ ਲਈ ਪੂਰਾ ਗਰੁੱਪ ਆਇਆ। ਗਗਨਦੀਪ ਸਿੰਘ ਜੀ।
ਲੁਧਿਆਣਾ ਤੋਂ ਅਜੇ ਪਾਹਵਾ ਦੀ ਰਿਪੋਰਟ।